ਬਾਬਾ ਜੀ, ਸਾਲਾਨਾ ਮੇਲਾ ਹੈ ਡੇਰਾ ਬਾਬਾ ਗੁਸਾਈਆਣਾ ਦੇ ਵਿੱਚ ਝੜੀ ਵਾਲੇ ਬਾਬਾ ਜੀ ਦਾ ਜੋ ਮੇਲਾ, ਤੁਸੀਂ ਇਹਦੇ ਬਾਰੇ ਕੀ ਕਹੋਗੇ?
ਹਾਂ ਜੀ, ਮੇਲਾ ਸਾਲਾਨਾ ਮੇਲਾ ਬਹੁਤ ਧੂਮਧਾਮ ਤੇ ਮਨਾਉਂਦਾ, ਬਹੁਤ ਦੂਰ ਦੂਰ ਤੇ ਦੁਨੀਆ ਆ ਰਹੀ ਹੈ। ਤੇ ਹੁਣ ਜਾਗਰਣ ਹੋਣਾ ਮਾਈ ਦਾ, ਰਾਣੀ ਦਾ, ਕੱਲ੍ਹ ਸੁਬਾਹ ਮੇਲਾ ਹੀ ਹੋਣਾ ਸ਼ੁਰੂ। ਸਭ ਦੁਮਾ ਲੋਕ ਸਭ ਆਪਣੀ ਸੰਗਤ ਆਪਣਾ ਮੇਲਾ ਦੇਖਣ ਆਵੇ ਨੇ, ਦੂਰ ਦੂਰ ਤੇ ਦੁਨੀਆ ਆ ਰਹੀ ਹੈ। ਬੋਲ ਬਾਬਾ ਝੜੀ ਵਾਲੇ ਕੀ ਜੈ।
ਕੀ ਜੈ।
ਜੈ ਬਾਬੇ ਦੀ।
क्या ਬਾਤ ਹੈ ਜੀ। ਸਾਡੇ ਧੀਮਾਨ ਸਾਹਿਬ, ਜੋ ਕਿ ਬਹੁਤ ਅੱਛੇ ਕਲਾਕਾਰ ਵੀ ਨੇ, ਬਹੁਤ ਸਾਰੇ ਕਲਾਕਾਰਾਂ ਦੇ ਨਾਲ ਇਹਨਾਂ ਦਾ ਬਹੁਤ ਸਾਰਾ ਪਿਆਰ ਹੈ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਧੀਮਾਨ ਸਾਹਿਬ ਦਾ। ਸੋ ਬੜੀ ਖੂਬਸੂਰਤ ਹਾਜ਼ਰੀ ਕਹਿਣ ਲੱਗੇ ਹਾਂ।
ਮੈਂ ਤਾਂ ਅੱਜ ਨੱਚਣਾ ਬਾਬਾ ਗੁਸਾਈਆਂ ਵਾਲੇ ਦੇ। ਭਾਜੀ ਆ ਜਾਓ। ਰਮਨ ਜੀ, ਰੱਬ ਰਾਖਾ, ਬਹੁਤ ਸਾਰਾ ਮਾਣ। ਰਤਨਾਂ ਦੇ ਪਾਲੀ ਤੋਂ ਨਰਿੰਦਰ ਗਰੇਵਾਲ, ਹੋ ਰਤਨਾਂ ਦੇ ਪਾਲੀ ਤੋਂ ਮੈਂ ਜਾਵਾਂ ਬਲਿਹਾਰੇ ਜੀ, ਰਤਨਾਂ ਦੇ ਪਾਲੀ ਤੋਂ, ਹੋ ਰਤਨਾਂ ਦੇ ਪਾਲੀ ਤੋਂ ਮੈਂ ਜਾਵਾਂ ਬਲਿਹਾਰੇ ਜੀ। ਬਿਨਾਂ ਦੁਸ਼ਮਣੇ ਕਰਦੇ ਮੇਰੇ ਵਾਰੇ ਨਿਆਰੇ ਜੀ, ਬਿਨਾਂ ਦੁਸ਼ਮਣੇ ਕਰਦੇ ਮੇਰੇ ਵਾਰੇ ਨਿਆਰੇ ਜੀ, ਬਿਨਾਂ ਦੁਸ਼ਮਣੇ ਕਰਦੇ ਮੇਰੇ ਵਾਰੇ ਨਿਆਰੇ ਜੀ। ਉਹ ਵਿੱਚ ਖੁਸ਼ੀ ਦੇ, ਵਿੱਚ ਖੁਸ਼ੀ ਦੇ, ਉਹ ਵਿੱਚ ਖੁਸ਼ੀ ਦੇ ਤਾਈਆਂ ਬੰਨੀਆਂ ਮੈਂ ਨੀ ਮੈਂ ਤੇ ਅੱਜ ਨੱਚਣਾ। ਨੀ ਮੈਂ ਤੇ ਅੱਜ ਨੱਚਣਾ ਗੁਸਾਈਆਂ ਵਾਲੇ ਦੇ।
ਅੱਜ ਇਹ ਦੇਖਣਾ ਕਿ ਮੇਲੇ ਦੀ ਖੁਸ਼ੀ ਕਿਹਨਾਂ ਕਿਹਨਾਂ ਨੂੰ ਹੈ। ਜਿਨ੍ਹਾਂ ਨੂੰ ਵੀ ਮਾਤਾਵਾਂ, ਭੈਣਾਂ, ਬੱਚੇ, ਵੀਰ, ਬਜ਼ੁਰਗਾਂ ਨੂੰ, ਜਿਨ੍ਹਾਂ ਨੂੰ ਬਾਬਾ ਜੀ ਦੇ ਮੇਲੇ ਦੀ ਖੁਸ਼ੀ ਆ ਨਾ, ਤੁਹਾਨੂੰ ਕਸਮ ਹੈ ਬਾਬਾ ਜੀ ਦੀ, ਬਾਬਾ ਗੁਸਾਈਆਂ ਵਾਲੇ ਜੀ ਦੀ, ਇੱਕ ਵਾਰੀ ਆਪਣੀ ਆਪਣੀ ਜਗ੍ਹਾ ਤੇ ਸਾਰੇ ਖੜੇ ਹੋ ਜਾਓ। ਭਾਜੀ, ਤੁਸੀਂ ਵੀ ਖੜੇ ਹੋ ਜਾਓ।
ਕੀ ਨਾਮ ਹੈ ਤੁਹਾਡਾ?
ਸ਼ਿਵਾਨੀ।
ਜੀ ਸ਼ਿਵਾਨੀ ਜੀ, ਤੁਸੀਂ ਅੱਜ ਡੇਰਾ ਬਾਬਾ ਗੁਸਾਈਂਆਣਾ ਆਏ ਆ, ਮੇਲਾ ਦੇਖ ਰਹੇ ਹੋ, ਤੇ ਮੇਲੇ ਦੇ ਵਿੱਚ ਤੁਸੀਂ ਕੀ ਕੀ ਹੁਣ ਤੱਕ ਕੀਤਾ ਮੇਲੇ ਦੇ ਵਿੱਚ ਆ ਕੇ?
ਮੈਂ ਖਾਇਆ ਪੀਆ, ਸ਼ਾਪਿੰਗ ਕੀਤੀ ਤੇ ਝੂਲੇ ਲਿੱਤੇ।
ਝੂਲੇ ਲਏ? ਝੂਲੇ ਕਿਹੜੇ ਕਿਹੜੇ ਲਏ?
ਬਟ ਹਜੇ ਨਹੀਂ ਲਿੱਤੇ, ਅੱਜ ਨਹੀਂ ਲਿੱਤੇ। ਪਹਿਲਾਂ ਜਿਹੜੇ ਮੇਲੇ ਇੱਥੇ ਲੱਗੇ ਆ ਮੈਂ ਝੂਲੇ ਲਿੱਤੇ ਆ, ਹਜੇ ਨਹੀਂ ਲਿੱਤੇ।
ਯਾਨੀ ਝੂਲੇ ਲੈਂਦੇ ਹਰ ਵਾਰ ਹੀ ਆ?
ਹਾਂਜੀ।
ਕੋਈ ਡਰ ਵਗੈਰਾ ਨਹੀਂ ਲੱਗਦਾ ਝੂਲੇ ਦਾ?
ਨਹੀਂ। ਨਹੀਂ।
ਬਚਪਨ ਤੋਂ ਲੈਂਦੇ ਆ ਰਹੇ ਆ ਝੂਲੇ? ਬਚਪਨ ਤੋਂ ਲੈਂਦੇ ਆ ਰਹੇ ਝੂਲੇ, ਕਦੇ ਵੀ ਡਰ ਨਹੀਂ ਲੱਗਿਆ ਹੈਗਾ?
ਹਾਂਜੀ। ਨਹੀਂ।
ਠੀਕ ਹੈ। ਸੋ ਹੁਣ ਕੀ ਖਾਣਾ ਪੀਣਾ ਤੁਸੀਂ?
ਹਜੇ ਤਾਂ ਕੁਝ ਨਹੀਂ ਖਾਣਾ, ਆਈਸਕ੍ਰੀਮ ਖਾਵਾਂਗੇ ਬਸ।
ਆਈਸਕ੍ਰੀਮ ਖਾਵਾਂਗੇ। ਰੋਟੀ ਖਾਇਆ ਏ?
ਹਾਂਜੀ, ਰੋਟੀ ਘਰੋਂ ਖਾਇਆ ਹੈ।
ਅੱਛਾ, ਠੀਕ ਹੈ, ਹੁਣ ਆਈਸਕ੍ਰੀਮ ਦੀ ਵਾਰੀ ਆ ਗਈ।
ਹਾਂ।
ਓਕੇ। ਸੋ ਕੁਰਾਲੀ ਦੇ ਵਿੱਚ ਕਾਫੀ ਮੇਲੇ ਹੁੰਦੇ ਆ, ਤੁਸੀਂ ਹਰ ਮੇਲੇ ਦੇ ਵਿੱਚ ਜਾਂਦੇ ਹੋ, ਮਸਤ ਨਤਮਸਤਕ ਹੁੰਦੇ ਹੋ, ਮੱਥਾ ਟੇਕਦੇ ਆ?
ਹਾਂਜੀ।
ਕਿਉਂਕਿ ਜਿੰਨੇ ਵੀ ਕੁਰਾਲੀ ਦੇ ਵਿੱਚ ਮੇਲੇ ਹੁੰਦੇ ਆ, ਉਹ ਧਾਰਮਿਕ ਮੇਲੇ ਹੁੰਦੇ ਆ।
ਹਾਂਜੀ, ਸਭ ਤੋਂ ਵੱਡਾ ਮੇਲਾ ਡੇਰਾ ਬਾਬਾ ਗੋਸਾਈ ਵਾਲੇ ਦਾ ਹੀ ਹੈ।
ਹਾਂਜੀ ਹਾਂ। ਕੀ ਕਹਿਣਾ ਤੁਹਾਡਾ ਇਹ ਮੇਲੇ ਬਾਰੇ?
ਮੇਲਾ ਅਸੀਂ ਹਰ ਸਾਲ ਆਉਂਦੇ ਹਾਂ ਮੇਲੇ ਤੇ, ਬਹੁਤ ਵਧੀਆ ਲੱਗਦਾ ਹੈ, ਝੂਲੇ ਲੈ ਕੇ ਜਾਂਦੇ ਹਾਂ।
ਜੀ ਓਕੇ। ਬੋਲੋ ਡੇਰਾ ਬਾਬਾ ਗੁਸਾਈਂਆਣਾ ਦੀ ਜੈ।
ਜੈ।
ਕੀ ਨਾਮ ਹੈ ਵੀਰ ਜੀ?
ਸ਼ਿਵ ਕੁਮਾਰ।
ਇਹ ਕਿੱਥੋਂ ਆਏ ਤੁਸੀਂ?
ਅੰਬਾਲਾ ਕੈਂਟ ਤੋਂ।
ਅੰਬਾਲਾ ਕੈਂਟ ਤੋਂ।
ਹਾਂ।
ਸੋ ਅੱਜ ਤੁਸੀਂ ਡੇਰਾ ਬਾਬਾ ਗੁਸਾਈਂਆਣਾ ਕੁਰਾਲੀ ਦੇ ਵਿੱਚ ਆਏ ਹੋ, ਸੋ ਇੱਥੇ ਮੱਥਾ ਟੇਕਿਆ ਤੁਸੀਂ?
ਹਾਂਜੀ। ਹਾਂਜੀ।
ਤੇ ਜਾ ਰਹੇ ਆ, ਠੀਕ ਹੈ ਜੀ।
नहीं, अभी जा रहे हैं मत्था टेक।
ਇੱਥੇ ਕੋਈ ਰਿਸ਼ਤੇਦਾਰੀ ਹੈ ਜਾਂ ਸਪੈਸ਼ਲ ਮੇਲੇ ਦੇ ਵਿੱਚ ਆਏ ਆ?
ਸਿਸਟਰ ਹੈ ਤੇ ਜੀਜਾ ਜੀ ਸਿਸਟਰ।
ਅੱਛਾ ਜੀ, ਤੇ ਨਾਲੇ ਮੇਲਾ ਦੇਖਣ ਆਏ ਆ ਜੀ।
ਹਾਂਜੀ। ਹਾਂਜੀ ਹਾਂਜੀ।
ਸੋ ਕਿਵੇਂ ਲੱਗ ਰਿਹਾ ਤੁਹਾਨੂੰ ਇਹ ਮੇਲਾ?
ਬਹੁਤ ਅੱਛਾ ਹੈ, ਬਹੁਤ ਬਹੁਤ ਵਧੀਆ।
ਬਹੁਤ ਅੱਛਾ ਲੱਗ ਰਿਹਾ। ਅੱਛਾ ਜੀ, ਪਹਿਲਾਂ ਕਦੇ ਇਹ ਮੇਲਾ ਦੇਖਿਆ ਤੁਸੀਂ?
ਨਹੀਂ, ਫਸਟ ਟਾਈਮ ਆਇਆ।
ਫਸਟ ਟਾਈਮ ਦੇਖ ਰਹੇ ਹੋ, ਠੀਕ ਹੈ ਜੀ।
ਹਾਂਜੀ।
ਤੇ ਹੁਣ ਤੁਸੀਂ ਕੀ ਕੀ ਕੀਤਾ ਆ ਕੇ ਮੇਲੇ ਦੇ ਵਿੱਚ?
अभी एंट्री किया मैंने।
ਐਂਟਰੀ ਕੀਤੀ ਆ, ਤੇ ਹੁਣ ਖਾਉ ਪੀਉਂਗੇ
हाँ जी, हाँ जी।
ਹਾਂ, ਖਾਉ ਪੀਉਂਗੇ ਜੀ।
ਹਨਾ?
ਹਾਂ, ਖਾਉ ਹਾਂ, ਖਾਉ ਪੀਉਂਗੇ ਜੀ।
ਖਾਉ ਪੀਉਂਗੇ ਨਾ? ਠੀਕ ਹੈ। ਇਹ ਗੁੜੀਆ ਕੁਛ ਕੀ ਕੀ ਖਾਉਂਗੀ?
ਦੱਸੋ, बताओ क्या खाओगे, बोलो बोलो इसमें।
ਖਾਉਂਗੀ ਆਈਸਕ੍ਰੀਮ ਖਾਉਂਗੀ?
टिक्की टिक्की क्या खाओगे?
ਝੂਟੇ ਲਾਉਂਗੇ? ਝੂਟੇ ਲੈਣੇ ਆ? ਜੀ। ਟੀਟੂ ਜੀ, ਕੀ ਕਹਿਣਾ ਤੁਹਾਡਾ? ਅੱਜ ਰਿਸ਼ਤੇਦਾਰ ਵੀ ਆਏ ਆ ਤੇ ਤੁਸੀਂ ਇਹਨਾਂ ਨੂੰ ਮੇਲੇ ਦੇ ਵਿੱਚ ਵੀ ਲੈ ਕੇ ਆਏ ਹੋ।
ਬਹੁਤ ਵਧੀਆ ਲੱਗਦਾ ਬਹੁਤ। ਇੱਕ ਇਹ ਐਸਾ ਮੰਦਰ ਹੈ, ਪ੍ਰਾਚੀਨ ਪੁਰਾਣਾ ਮੰਦਰ ਹੈ ਤੇ ਬਹੁਤ ਦੂਰੋਂ ਦੁਨੀਆ ਆਉਂਦੀ ਹੈ, ਬਹੁਤ ਅੱਛਾ ਲੱਗਦਾ।
ਜੀ
ਇਹ ਮਤਲਬ ਇਹਨਾਂ ਨੂੰ ਵੀ ਅੱਛਾ ਲੱਗਿਆ, ਮੈਂ ਕਿਹਾ ਚਲੋ ਅੱਛਾ।
ਹਾਂ, ਬਿਲਕੁਲ। ਜੈ ਬਾਬਾ ਗੁਸਾਈਆਂ ਵਾਲੇ ਦੀ ਜੈ।
ਜੈ।
ਇਹ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਇਸ਼ਿਤਾ ਪੁੰਜਾ ਹੈ।
ਅੱਜ ਗੁਸਾਈਆਂ ਵਾਲਾ ਦੇ ਮੇਲੇ ਦੇ ਵਿੱਚ ਆਏ ਹੋ ਤੁਸੀਂ, ਝੂਟੇ ਲਏ ਆ ਇੱਥੇ?
ਹਾਂਜੀ ਹਾਂ।
ਕਿਹੜੇ ਕਿਹੜੇ ਝੂਟੇ ਲਏ ਆ?
ਇੱਕ ਤਾਂ ਜੀ ਆਹ ਚੰਡੋਲ ਲਿੱਤੀ ਹੈ, ਇੱਕ ਉਹ ਜਿਹੜੀ ਟੇਢੀ ਵਾਲੀ ਹੈ, ਇੱਕ ਉਹ ਲਿੱਤੀ ਹੈ।
ਅੱਛਾ ਜੀ, ਓਕੇ।
ਹਾਂਜੀ।
ਉਹਦੇ ਤੇ ਡਰ ਨਹੀਂ ਲੱਗਿਆ ਤੁਹਾਨੂੰ?
ਨਹੀਂ ਨਹੀਂ, ਸੇਫ ਹੈ।
ਬਿਲਕੁਲ ਨਹੀਂ ਲੱਗਿਆ?
ਹਾਂਜੀ।
ਪਹਿਲਾਂ ਲੈਂਦੇ ਰਹਿੰਦੇ ਝੂਟੇ ਤੁਸੀਂ?
ਹਾਂਜੀ।
ਅੱਛਾ, ਬਚਪਨ ਤੋਂ ਲੈਂਦੇ ਆ ਰਹੇ ਆ, ਬਿਲਕੁਲ ਕੋਈ ਘਬਰਾਹਟ ਨਹੀਂ ਹੋਈ ਹੈਗੀ?
ਹਾਂਜੀ।
ਤੇ ਕਿਵੇਂ ਲੱਗਿਆ ਫਿਰ?
ਨਹੀਂ ਨਹੀਂ। ਵਧੀਆ ਲੱਗਦਾ ਜੀ ਬਹੁਤ ਸਾਰਾ।
ਬਹੁਤ ਇੰਜੋਏ ਕਰਿਆ। ਠੀਕ ਹੈ ਜੀ। ਤੁਹਾਡਾ ਕੀ ਨਾਂ ਹੈ?
ਧਨੰਜੇ।
ਤੁਸੀਂ ਵੀ ਝੂਟੇ ਲਏ ਆ?
ਹਾਂਜੀ।
ਹੋਰ ਖਾਧਾ ਪੀਤਾ ਕੁਛ?
ਅਜੇ ਪਲੈਨਿੰਗ ਕਰ ਰਹੇ ਜਾਣ ਦੀ, ਇਹ ਝੂਟੇ ਲੈ ਕੇ ਹਟੇ ਆ।
ਅੱਛਾ, ਪਹਿਲੀ ਵਾਰ ਹਜੇ ਆਏ ਹੋ, ਝੂਟੇ ਲਏ ਆ?
ਹਾਂਜੀ।
ਕਿਹੜੇ ਕਿਹੜੇ ਝੂਟੇ ਲਏ ਲਏ?
ਚੰਡੋਲ ਲਈ ਹੈ ਜੀ, ਟੇਢੀ ਚੰਡੋਲ ਲਈ ਆ।
ਓਕੇ। ਅੱਛਾ,
ਹੁਣ ਬਸ ਕਿਸ਼ਤੀ ਤੇ ਜਾਣ ਦਾ ਪਲਾਨ ਬਣ ਰਿਹਾ ਹੈ।
ਓਕੇ, ਸਾਰੇ ਝੂਟੇ ਲੈ ਲਏ ਤੁਸੀਂ, ਵਾਹ ਜੀ ਵਾਹ। ਫਿਰ ਕਿਵੇਂ ਲੱਗਿਆ ਝੂਟੇ ਲੈ ਕੇ?
ਬਹੁਤ ਵਧੀਆ ਸੀਗਾ ਜੀ, ਮਜ਼ਾ ਆ ਗਿਆ।
ਪੂਰਾ ਮਜ਼ਾ ਆਇਆ। ਹਰ ਮੇਲੇ 'ਚ ਝੂਟੇ ਲੈਂਦੇ ਆ?
ਹਾਂਜੀ, ਹਰ ਸਾਲ ਆਉਂਦੇ ਹਾਂ ਅਸੀਂ ਉਰੇ, ਮਜ਼ੇ ਕਰਕੇ ਜਾਂਦੇ ਆ।
ਅੱਛਾ, ਵਾਹ ਜੀ ਵਾਹ।
ਭਗਵਾਨ ਦੀ ਕਿਰਪਾ ਬਸ।
ਬੋਲ ਡੇਰਾ ਬਾਬਾ ਗੁਸਾਈਂਆਣਾ ਕੀ
ਜੇ।
ਕੀ ਨਾਮ ਹੈ ਜੀ ਤੁਹਾਡਾ?
ਪ੍ਰਸ਼ਾਂਤ ਭਾਰਦਵਾਜ।
ਅੱਜ ਕਿੱਥੇ ਆਏ ਤੁਸੀਂ?
ਅਸੀਂ ਕੁਰਾਲੀ ਮੇਲਾ ਦੇਖਣ ਆਏ ਸਮਰਾਲੇ।
ਕਿੱਥੋਂ ਆਏ? ਆਏ ਕਿੱਥੋਂ?
ਸਮਰਾਲੇ ਤੋਂ ਜੀ।
ਸਮਰਾਲੇ ਤੋਂ। ਇੱਥੇ ਰਿਸ਼ਤੇਦਾਰੀ ਹੈ ਕੋਈ?
ਜੀ, ਨਾਨਕੇ ਨੇ ਜੀ।
ਨਾਨਕੇ ਨੇ। ਉਹ ਅੱਜ ਨਾਨਕੇ ਵੀ ਆ ਗਏ ਤੇ ਡੇਰਾ ਬਾਬਾ ਗੁਸਾਈਂਆਣਾ ਦੇ ਮੱਥਾ ਵੀ ਟੇਕ ਲਿਆ ਤੁਸੀਂ।
ਹਾਂਜੀ ਹਾਂਜੀ।
ਸੋ ਕਿਵੇਂ ਲੱਗਿਆ ਤੁਹਾਨੂੰ ਇਹ ਮੇਲਾ?
ਇਹ ਹਰ ਸਾਲ ਆਉਂਦੇ ਹਾਂ ਅਸੀਂ, ਬਹੁਤ ਵਧੀਆ ਤੇ ਧਾਰਮਿਕ, ਨਾਲੇ ਮੱਥਾ ਟੇਕ ਹੋ ਜਾਂਦਾ, ਨਾਲੇ ਮੇਲਾ ਦੇਖ ਹੋ ਜਾਂਦਾ ਜੀ।
ਅੱਛਾ ਜੀ, ਉਹ ਕੋਈ ਝੂਟੇ ਵਗੈਰਾ ਵੀ ਲਏ ਆ ਤੁਸੀਂ?
ਹਾਂਜੀ। ਹਾਂਜੀ ਹਾਂਜੀ, ਝੂਲੇ ਵੀ ਲਏ।
ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ ਜੀ।
ਝੂਟੇ ਪਹਿਲਾਂ ਲੈਂਦੇ ਆ?
ਹਾਂਜੀ ਹਾਂਜੀ।
ਅੱਛਾ ਜੀ, ਓਕੇ। ਸੋ ਤੁਸੀਂ ਵੀ ਝੂਲੇ ਲਏ ਆ ਜੀ?
ਹਾਂਜੀ।
ਪਹਿਲਾਂ ਬਚਪਨ ਚ ਲਏ ਕਦੇ ਕਿ ਵਿਆਹ ਤੋਂ ਬਾਅਦ ਹੀ ਲਏ ਆ?
ਹਾਂਜੀ। ਨਹੀਂ, ਬਚਪਨ ਚ ਵੀ ਲਏ ਆ ਜੀ।
ਪਹਿਲਾਂ ਵੀ ਲਏ ਆ, ਓਕੇ। ਸੋ ਕਿਵੇਂ ਲੱਗਿਆ ਤੁਹਾਨੂੰ ਇਹ ਕੁਰਾਲੀ ਸ਼ਹਿਰ ਕਿਹੋ ਜਿਹਾ ਲੱਗਿਆ?
ਬਹੁਤ ਵਧੀਆ ਇੰਜੋਏ। ਬਹੁਤ ਵਧੀਆ।
ਸਮਰਾਲੇ ਤੋਂ ਆਏ ਨਾ ਤੁਸੀਂ?
ਹਾਂਜੀ ਹਾਂਜੀ।
ਸੋ ਇੱਥੇ ਨਤਮਸਤਕ ਵੀ ਹੋਏ ਆ ਤੁਸੀਂ, ਮੱਥਾ ਟੇਕਿਆ?
ਹਾਂਜੀ। ਹਲੇ ਹਾਂਜੀ।
ਹਾਂਜੀ, ਪਹਿਲੀ ਵਾਰ ਆਏ ਤੁਸੀਂ ਕੁਰਾਲੀ ਦੇ ਵਿੱਚ?
ਹਾਂਜੀ, ਮੇਲਾ ਦੇਖਣ ਉਰੇ ਪਹਿਲੀ ਵਾਰ ਆਏ ਆ।
ਪਹਿਲੀ ਵਾਰ ਆਏ ਆ, ਓਕੇ।
ਹਾਂਜੀ।
ਸੋ ਕਿਵੇਂ ਲੱਗੀ ਕੁਰਾਲੀ ਤੁਹਾਨੂੰ?
ਬਹੁਤ ਵਧੀਆ ਜੀ।
ਮੇਲਾ ਵਧੀਆ ਲੱਗਿਆ?
ਹਾਂਜੀ ਹਾਂਜੀ।
ਖੂਬ ਇੰਜੋਏ ਕੀਤਾ?
ਹਾਂਜੀ, ਫੁੱਲ।
Thank you. ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਅਮਿਤ।
ਜੀ। ਸੋ ਅਮਿਤ ਜੀ, ਅੱਜ ਤੁਸੀਂ ਡੇਰਾ ਬਾਬਾ ਗੁਸਾਈਂਆਣਾ ਤੇ ਆਏ ਆ, ਝੂਟੇ ਵੀ ਤੁਸੀਂ ਲਏ ਆ, ਖਾਧਾ ਪੀਤਾ ਵੀ ਹੋਣਾ, ਕੀ ਕੀ ਖਾਧਾ ਪੀਤਾ ਫਿਰ ਇੱਥੇ?
ਹਲੇ ਖਾਇਆ ਤਾਂ ਕੁਝ ਨਹੀਂ ਜੀ, ਝੂਲਿਆਂ ਤੋਂ ਪਹਿਲਾਂ ਖਾਇਆ ਕੁਝ ਨਹੀਂ ਹੈਗਾ।
ਅੱਛਾ ਜੀ।
ਪਹਿਲਾਂ ਝੂਲੇ ਹੀ ਲਿੱਤੇ ਹੈਗੇ ਆ, ਪਹਿਲਾਂ ਦਰਸ਼ਨ ਕੀਤੇ, ਫਿਰ ਝੂਲੇ ਲਿੱਤੇ।
ਜੀ।
ਹੁਣ ਬੱਚਿਆਂ ਨਾਲ ਆ ਕੇ ਹੁਣ ਦੇਖੋ ਬੱਚੇ ਕੀ ਕੀ ਡਿਮਾਂਡਸ ਕਰਦੇ ਆ, ਉਹੀ ਖਿਲਾਵਾਂਗੇ ਇਹਨਾਂ ਨੂੰ।
ਸੋ ਬੱਚੇ ਫਿਰ ਪੂਰਾ ਖੂਬ ਕਰਵਾ ਰਹੇ ਨੇ ਖਰਚਾ?
ਖਰਚਾ ਬੱਚਿਆਂ ਨਾਲ ਕਾਹਦਾ ਖਰਚਾ, ਸਾਰਾ ਸਾਲ ਮੇਲੇ ਦੀ ਵੇਟ ਕਰੀਦੀ ਹੈ ਜੀ।
ਕਰਨਾ ਪੈਂਦਾ। ਹਾਂਜੀ ਹਾਂਜੀ ਹਾਂਜੀ
ਬਾਬਾ ਜੀ ਦੇ ਦਰਸ਼ਨ ਹੋ ਜਾਂਦੇ ਇੱਥੇ ਆ ਕੇ, ਬਾਬਾ ਜੀ ਦੇ ਡੇਰੇ ਦੇ ਵਿੱਚ।
ਹਾਂਜੀ, ਬਹੁਤ ਵਧੀਆ ਗੱਲ ਹੈ ਜੀ।
ਬਿਲਕੁਲ ਜੀ ਬਿਲਕੁਲ। ਡੇ ਬਾਈ ਡੇ, ਪਹਿਲਾਂ ਛੋਟਾ ਜਿਹਾ ਹੁੰਦਾ ਸੀ ਮੇਲਾ, ਹੁਣ ਡੇ ਬਾਈ ਡੇ ਬਰੋਡ ਹੋ ਰਿਹਾ ਬਹੁਤ ਜ਼ਿਆਦਾ, ਔਰ ਸੰਗਤ ਵੀ ਵੱਧਦੀ ਜਾ ਰਹੀ ਹੈ, ਮਹਾਰਾਜ ਜੀ ਦੇ ਨਾਲ ਜੁੜਦੀ ਜਾ ਰਹੀ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ, ਵੱਧਦੀ ਜਾ ਰਹੀ ਹੈ ਜੀ। ਹਾਂਜੀ ਹਾਂਜੀ ਹਾਂ
ਠੀਕ ਹੈ, ਜਾਗਰਣ ਹੁੰਦਾ ਹਰ ਸਾਲ ਮਾਤਾ ਜੀ ਦਾ ਇੱਥੇ, ਤੇ ਰੌਣਕਾਂ ਲੱਗਦੀਆਂ, ਰੌਣਕਾਂ ਲੱਗਦੀਆਂ ਜੀ।
ਜੀ, ਰੌਣਕਾਂ ਲੱਗਦੀਆਂ। ਹਾਂਜੀ, ਤੁਹਾਡਾ ਕੀ ਕਹਿਣਾ ਜੀ, ਕੁਝ ਖਾਧਾ ਪੀਤਾ ਵੀ ਹੈਗਾ?
ਖਾਧਾ ਪੀਤਾ ਜੇ ਕੁਛ ਨਹੀਂ, ਝੂਲੇ ਲਏ ਹਜੇ ਤਾਂ।
ਅਜੇ ਝੂਲੇ ਰਹੇ ਆ, ਠੀਕ ਹੈ ਜੀ। ਸੋ ਖਾਉ ਪੀਉਂਗੇ ਤਾਂ ਹੈ ਸਹੀ, ਹਨਾ?
ਹੁਣ ਖਾਵਾਂਗੇ। ਹਾਂਜੀ ਹਾਂਜੀ, ਹੁਣ ਖਾਵਾਂਗੇ, ਟਿੱਕੇ ਟੁੱਕੇ ਖਾਵਾਂਗੇ।
ਹਾਂਜੀ ਹਾਂ, ਕਿਉਂਕਿ ਮੇਲੇ ਦੇ ਵਿੱਚ ਜ਼ਿਆਦਾਤਰ ਕਹਿੰਦੇ ਲੇਡੀ ਦੀ ਪਹਿਲਾ ਡਿਮਾਂਡ ਹੁੰਦੀ ਹੈ ਗੋਲ ਗੱਪੇ, ਟਿੱਕੀ ਚਾਟ,
ਗੋਲ ਗੱਪੇ
ਗੋਲ ਗੱਪੇ ਖਾਣੇ ਸੁਖਸੈਨੇ ਦੇ।
ਉਹੀ ਖਾਣੇ ਨਾ।
ਉਹ ਤਾਂ ਆਉਣ ਤੋਂ ਪਹਿਲਾਂ ਹੀ ਡਿਮਾਂਡਸ ਹੋ ਗਈਆਂ।
ਉਹ ਪਹਿਲਾਂ ਹੋ ਗਈ ਨਾ ਜੀ, ਹਨਾ?
ਬਿਲਕੁਲ ਹੋ ਗਈ ਹੈ, ਬਿਲਕੁਲ ਹੋ ਗਈ ਹੈ।
ਤੁਹਾਨੂੰ ਪਹਿਲਾਂ ਕਹਿ ਘਰ ਤੋਂ ਕਹਿ ਕੇ ਲਿਆਏ ਹੋਣੇ ਆ ਵੀ ਅਗਰ ਗੋਲ ਗੱਪੇ ਖਿਲਾਉਂਗੇ ਤਾਂ ਜਾਉਂਗੇ।
ਬਿਲਕੁਲ ਜੀ ਬਿਲਕੁਲ,
ਤਾਂ ਜਾਣਾ।
ਬਿਲਕੁਲ ਜੀ ਬਿਲਕੁਲ।
ਹਲੇ ਸਾਡੇ ਭੂਆ ਜੀ ਹੁਣੇ ਤਾਂ ਪਹਿਲਾਂ ਰੇਹੜੀ ਤੇ ਲੱਗ ਗਏ ਉਧਰ ਖਾਣ।
ਅੱਛਾ ਜੀ, ਹਾਂ, ਵਾਹ ਜੀ ਵਾਹ।
ਹਾਂਜੀ।
ਸੋ ਬਹੁਤ ਅੱਛੀ ਗੱਲ ਹੈ ਜੀ, ਆਪਣਾ ਕਹਿੰਦੇ ਮਨ ਭਾਉਂਦਾ ਖਾਓ ਤੇ ਪਹਿਨੋ। ਸੋ ਅੱਛੀ ਗੱਲ ਹੈ ਤੁਸੀਂ ਡੇਰਾ ਬਾਬਾ ਗੁਸਾਈਆਣਾ ਦੇ ਵਿੱਚ ਆਏ। ਜੈ ਬਾਬਾ ਗੁਸਾਈਆਣਾ ਦੀ।
ਜੈ ਬਾਬਾ ਝੜੀ ਵਾਲੇ ਦੀ, ਜੈ ਬਾਬਾ ਗੁਸਾਈ ਵਾਲੇ।
ਹਾਂਜੀ, ਸਰਦਾਰ ਬਹਾਦਰ ਸਿੰਘ ਜੀ, ਜੋ ਸਾਲਾਨਾ ਸਿੱਧ ਪੁਰਸ਼ਾਂ ਦਾ ਮੇਲਾ ਡੇਰਾ ਬਾਬਾ ਗੁਸਾਈਆਣਾ ਦੇ ਵਿੱਚ ਹਰ ਸਾਲ ਮਨਾਇਆ ਜਾਂਦਾ ਹੈ, ਸੋ ਤੁਸੀਂ ਵੀ ਇੱਥੇ ਸ਼ਿਰਕਤ ਕੀਤੀ ਹੈ, ਬੜੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ, ਕੀ ਕਹਿਣਾ ਤੁਹਾਡਾ?
ਪਹਿਲਾਂ ਤਾਂ ਜੀ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ DHIMAN CHANNEL ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਮੇਲੇ ਦੀ ਕਵਰੇਜ ਤੁਸੀਂ ਕਰ ਰਹੇ ਆ।
ਜੀ।
ਔਰ ਪਰਮ ਪੂਜਯ ਸਾਡੇ ਮਹੰਤ ਧਨਰਾਜਗਿਰ ਜੀ ਮਹਾਰਾਜ, ਉਹਨਾਂ ਦੀ ਯੋਗ ਅਗਵਾਈ ਦੇ ਹੇਠ ਹਰ ਸਾਲ ਦੀ ਤਰ੍ਹਾਂ ਸਾਲਾਨਾ ਮੇਲਾ ਇਸ ਸਾਲ ਵੀ ਭਰ ਰਿਹਾ। ਅੱਜ ਸ਼ੁਰੂਆਤ ਹੋਈ ਹੈ ਜੀ। ਬਹੁਤ ਹੀ ਸਾਡਾ ਸ਼ਹਿਰ, ਸਾਡਾ ਇਲਾਕਾ, ਪੂਰਾ ਹਿੰਦੁਸਤਾਨ ਕਰਮਾਂ ਵਾਲਾ ਕਿ ਸਾਨੂੰ ਸੰਤਾਂ ਮਹਾਂਪੁਰਸ਼ਾਂ ਦੇ, ਮਹੰਤ ਸ੍ਰੀ ਧਨਰਾਜਗਿਰ ਜੀ ਮਹਾਰਾਜ ਜੀ ਦੇ ਔਰ ਸਾਡੇ ਹਿੰਦੁਸਤਾਨ ਦੇ ਅਨੇਕਾਂ ਹੀ ਸਾਧੂ ਸੰਤਾਂ ਦੇ ਦਰਸ਼ਨ ਹੋਣੇ ਆ ਔਰ ਪਹੁੰਚ ਚੁੱਕੇ ਆ ਸਾਧੂ ਸੰਤ। ਔਰ ਅਸੀਂ ਬਹੁਤ ਹੀ ਭਾਗਾਂ ਵਾਲੇ ਆ, ਸਾਡਾ ਸ਼ਹਿਰ ਕੁਰਾਲੀ, ਕਿ ਸਾਡੀ ਧਰਤੀ ਤੇ ਪਰਮ ਪੂਜਯ ਸਤਿਗੁਰੂ ਸਵਾਮੀ ਜੀ ਮਹਾਰਾਜ ਸ਼ਿਵ ਸਰੂਪ ਆਤਮਾ, ਉਹਨਾਂ ਦਾ ਵੀ ਤਪ ਸਥਾਨ ਹੈ। ਔਰ ਮੈਂ ਤਾਂ ਆਪਣੇ ਵੱਲੋਂ, ਸਾਡੀ ਸਮੁੱਚੀ ਟੀਮ, ਸਾਡੀ ਆਮ ਆਦਮੀ ਪਾਰਟੀ ਦੀ ਸਾਰੀ ਟੀਮ ਦੇ ਵੱਲੋਂ ਮੈਂ ਮੇਲੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਸਾਰੀ ਸੰਗਤ ਨੂੰ ਅਪੀਲ ਕਰਦਾ ਹਾਂ ਕਿ ਮਹਾਂਪੁਰਸ਼ਾਂ ਦੇ ਦਰਸ਼ਨ ਕਰੋ, ਮੇਲੇ ਦਾ ਲਾਹਾ ਲਓ। ਸਾਧੂ ਸੰਤਾਂ ਦੇ ਦਰਸ਼ਨ ਕਰਕੇ ਹੀ ਸਾਡੇ ਮਨ ਨੂੰ ਤ੍ਰਿਪਤੀ ਮਿਲਣੀ ਹੈ, ਕਿਉਂਕਿ ਇਹ ਜਿਹੜਾ ਜੀਵਨ ਹੈ, ਇਸ ਜੀਵਨ ਦੇ ਵਿੱਚ ਸਿਰਫ ਇੱਕ ਰੱਬ ਦਾ ਹੀ ਨਾਂ ਹੈ। ਰੱਬ ਦਾ ਨਾਮ ਜਪਣ ਵਾਲਿਆਂ ਦੇ ਦਰਸ਼ਨ ਬਹੁਤ ਜ਼ਰੂਰੀ ਹੈ। ਬੋਲ ਸਤਿਗੁਰੂ ਸਵਾਮੀ ਜੀ ਮਹਾਰਾਜ ਕੀ ਜੈ, ਬਾਬਾ ਜੀ ਝਿੜੀ ਵਾਲਿਆਂ ਦੀ ਜੈ।
ਹਾਂਜੀ, ਚੇਅਰਮੈਨ ਸਾਹਿਬ ਹਰੀਸ਼ ਰਾਣਾ ਜੀ, ਸੋ ਬਚਪਨ ਤੋਂ ਆਪਾਂ ਦੇਖਦੇ ਆ ਰਹੇ ਹਾਂ, ਇੱਥੇ ਹੀ ਆਪਾਂ ਸਰੋਵਰਾਂ ਦੇ ਵਿੱਚ ਨਹਾਏ ਵੀ ਹੈ, ਮੱਥੇ ਵੀ ਟੇਕੇ ਹੈ, ਤੇ ਬਚਪਨ ਤੋਂ ਆਪਾਂ ਬਾਬਾ ਜੀ ਨੂੰ ਵੀ ਦੇਖ ਰਹੇ ਹਾਂ ਜੋ ਧਨਰਾਜਗਿਰ ਜੀ ਹੈ ਗੱਦੀ ਤੇ ਬਿਰਾਜਮਾਨ ਨੇ। ਸੋ ਕੀ ਕਹਿਣਾ ਤੁਹਾਡਾ, ਤੁਸੀਂ ਸ਼ੁਰੂ ਤੋਂ ਆਸਥਾ ਜੁੜੀ ਹੋਈ ਹੈ?
ਜੀ ਮੈਂ ਤਾਂ ਕਹਾਂਗਾ ਕਿ ਆਪਾਂ ਸਾਰੇ ਕੁਰਾਲੀ ਵਾਸੀ ਬੜੇ ਭਾਗਾਂ ਵਾਲੇ ਹਾਂ।
ਜੀ।
ਆਪਾਂ ਸਵਰਗ 'ਚ ਬੈਸ- ਬੈਠੇ ਹਾਂ ਆਪਾਂ। ਇੱਕ ਪਾਸੇ ਸਤਿਗੁਰੂ ਸਵਾਮੀ ਜੀ ਮਹਾਰਾਜ ਜੀ ਦੀ ਅਪਾਰ ਕਿਰਪਾ ਹੈ ਕੁਰਾਲੀ ਸ਼ਹਿਰ ਦੇ ਉੱਪਰ, ਦੂਜੇ ਪਾਸੇ ਬਾਬਾ ਗੁਸਾਈਆਂ ਵਾਲਾ ਡੇਰੇ ਦੀ ਬਹੁਤ ਕਿਰਪਾ ਹੈ ਤੇ ਮੇਲਿਆਂ ਦੀ ਧਰਤੀ ਹੈ। ਮੈਂ ਸਮਝਦਾ ਕਿ ਜਿਹੜਾ ਸਵਰਗ ਹੈ ਉਹ ਵੀ ਕੁਰਾਲੀ ਵਰਗਾ ਹੀ ਹੋਏਗਾ, ਇਸ ਤੇ ਅਲੱਗ ਸਵਰਗ ਨਹੀਂ ਹੋਏਗਾ।
ਜੀ।
ਤੇ ਬਹੁਤ ਕਿਰਪਾ ਮਹਾਰਾਜ ਦੀ ਇੱਥੇ ਦੀ। ਤੇ ਮੈਂ ਸਾਰੀ ਸੰਗਤ ਨੂੰ, ਆਪਣੇ ਪੂਰੇ ਇਲਾ- ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਡੇਰਾ ਬਾਬਾ ਗੁਸਾਈਆਂ ਵਾਲੇ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ। ਤੇ ਸਾਡੇ ਸ਼ਹਿਰ ਤੇ ਇੱਦਾਂ ਹੀ ਅ, ਬਾਬਾ ਜੀ ਦੀ ਕਿਰਪਾ ਬਣੀ ਰਹੇ। ਜੈ ਬਾਬਾ ਗੁਸਾਈਆਂ ਵਾਲਾ ਜੀ ਦੀ, ਬੋਲ ਸਵਾਮੀ ਜੀ ਮਹਾਰਾਜ ਕੀ ਜੈ, ਬਾਬਾ ਝੜੀ ਵਾਲਾ ਜੀ ਕੀ ਜੈ, ਜੈ ਹੋ।
ਹਾਂਜੀ, ਪ੍ਰਧਾਨ ਜੀ ਨੰਦੀਪਾਲ ਜੀ, ਤੁਸੀਂ ਬਹੁਤ ਦੇਰ ਤੋਂ, ਜਦੋਂ ਤੋਂ ਤੁਸੀਂ ਸੁਰਤ ਸੰਭਾਲੀ ਹੈ ਤੇ ਬਚਪਨ ਤੋਂ ਡੇਰਾ ਬਾਬਾ ਗੁਸਾਈਆਣਾ ਦੇ ਨਾਲ ਜੁੜੇ ਹੋਏ ਹੋ। ਸੋ ਇੱਕ ਕੁਰਾਲੀ ਸ਼ਹਿਰ ਆਪਣਾ ਇਹੋ ਜਿਹਾ ਸ਼ਹਿਰ ਹੈ ਜੋ ਸੰਤਾਂ ਮਹਾਤਮਾ ਨਾਲ ਜੁੜਿਆ ਹੋਇਆ ਸ਼ਹਿਰ ਹੈ। ਸੋ ਕੀ ਕਹਿਣਾ ਜੋ ਸਾਲਾਨਾ ਮੇਲਾ ਵੀ ਹੈ ਕੱਲ੍ਹ ਨੂੰ?
ਪਹਿਲਾਂ ਡੇਰਾ ਬਾਬਾ ਗੁਸਾਈਆਂ ਵਾਲੇ ਕੀ ਜੈ। ਮੈਂ ਤੁਹਾਡੇ ਰਾਹੀਂ ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ। ਤੁਸੀਂ ਮੇਲੇ ਦੇ ਦੌਰਾਨ ਆਪਾਂ ਨੇ ਸਾਰੀ ਕਵਰੇਜ ਕਰੀ ਹੈ, ਤਾਂ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ। ਹਰੀਸ਼ ਰਾਣਾ ਜੀ, ਬਹਾਦਰ ਸਿੰਘ ਓਕੇ ਜੀ, ਨਵਦੀਪ ਸੈਣੀ ਜੀ, ਆਮ ਆਦਮੀ ਪਾਰਟੀ ਦੇ ਸਾਰੇ ਹੀ ਅਸੀਂ ਵਲੰਟੀਅਰ ਖੜ੍ਹੇ ਹਾਂ। ਮੈਂ ਡੇਰਾ ਬਾਬਾ ਗੁਸਾਈਆਂ ਵਾਲੇ ਤੇ ਨਾਲ ਸਾਨੂੰ ਉੱਨੀ ਸੌ ਪਝੱਤਰ ਦੇ ਲਗਾਤਾਰ ਬਾਬਿਆਂ ਦੀ ਕਿਰਪਾ ਗੱਲ, ਮੈਂ ਕੁਛ ਨਹੀਂ ਕਰ ਸਕਦਾ, ਬਾਬਿਆਂ ਦੀ ਕਿਰਪਾ ਗੱਲ ਅਸੀਂ ਜੁੜੇ ਹੋਏ ਹਾਂ। ਜੋ ਡੇਰੇ ਦਾ ਇਤਿਹਾਸ ਹੈ, ਜੋ ਸਾਨੂੰ ਇੱਥੇ ਪਤਾ ਲੱਗਿਆ ਉਰੇ ਦੇ ਪੰਡਤਾਂ 'ਤੇ ਜਾਂ ਸੰਤ ਮਹਾਤਮਾ 'ਤੇ, ਬਹੁਤ ਪ੍ਰਾਚੀਨ ਡੇਰਾ ਹੈ। ਔਰ ਡੇਰਾ ਦਾ ਜਿਹੜਾ ਨਾਮ ਹੈ ਡੇਰਾ ਬਾਬਾ ਗੁਸਾਈਆਂ ਵਾਲਾ, ਇਸ ਕਰਕੇ ਪੜਿਆ ਪਿਆ ਕਿ ਨਾਲਾਗੜ੍ਹ ਦੇ ਸੇਠ ਸਾਹੂਕਾਰ ਵਿਦੇਸ਼ ਦੇਸ਼ ਵਿਦੇਸ਼ਾਂ ਦੇ ਵਿੱਚ ਉਹ ਕਾਰੋਬਾਰ ਕਰਦੇ ਤੇ ਇੱਕ ਵਾਰ ਉਹਨਾਂ ਦਾ ਕੋਈ ਇਹੋ ਜਿਹਾ ਕਾਰੋਬਾਰ ਉਹਨਾਂ ਧੱਕਾ ਲੱਗਿਆ ਕਿ ਉਹਨਾਂ ਦਾ ਕਾਫੀ ਨੁਕਸਾਨ ਹੋ ਗਿਆ, ਤਾਂ ਬਾਬਾ ਜੀ ਨੇ ਉਹਨਾਂ ਨੂੰ ਦਰਸ਼ਨ ਦੇ ਬਾਹਰੇ ਵਿਦੇਸ਼ ਦੇ ਵਿੱਚ ਵੀ ਤੇਰਾ ਕੰਮ ਸਾਰਾ ਸਿੱਧ ਹੋ ਜਾਊਗਾ, ਪਰ ਤੂੰ ਮੇਰੇ ਸਥਾਨ 'ਤੇ ਆਈ। ਪਰ ਉਸ ਸੇਠ ਨੂੰ, ਸੁਦਾਗਰ ਨੂੰ ਇਹ ਨਹੀਂ ਪਤਾ ਲੱਗਿਆ ਵੀ ਬਾਬਾ ਹੈ ਕੌਣ। ਉਹ ਉੱਥੇ ਆਪਣਾ ਕਾਰੋਬਾਰ ਕਰਦਾ ਕਰਦਾ ਜਦੋਂ ਉਹਦਾ ਕਾਰੋਬਾਰ ਲਾਈਨ 'ਤੇ ਆਇਆ, ਉਹ kurali ਪਹੁੰਚ ਗਿਆ ਕਿਸੇ ਤਰੀਕੇ ਗੱਲ। ਜਦੋਂ kurali ਪਹੁੰਚਿਆ ਤਾਂ ਇੱਥੇ ਇੱਕ ਝ ਜੰਗਲ ਦਾ ਝੜੀ ਤੀ, ਝੜੀ ਦੇ ਵਿੱਚ ਉਹ ਕਿਸੇ ਤਰੀਕੇ ਨਾਲ ਪੁੱਛਦਾ ਪਛਾਣਦਾ ਉਰੇ ਪਹੁੰਚ ਗਿਆ। ਤਾਂ ਇੱਥੇ ਆ ਕੇ ਉਹਨੇ ਮੱਥਾ ਟੇਕਿਆ। ਉਰੇ ਜੋ ਸਾਡਾ ਸਰੋਵਰ ਹੈ, ਇਹ ਉਸ ਟਾਈਮ ਸਰੋਵਰ ਨਹੀਂ ਥਾ, ਪਰ ਉਰੇ ਥੋੜ੍ਹਾ ਜਿਹਾ ਪਾਣੀ ਇੱਕ ਕਿਸੇ ਤਰੀਕੇ ਗੱਲ ਕਹਿੰਦੇ ਨੇ ਆਪਾਂ, ਜਿਸ ਤਰ੍ਹਾਂ ਜੋੜ ਜਾਂ ਟੋਭਾ ਜਾਂ ਇੱਕ ਇਸ ਤਰ੍ਹਾਂ ਦਾ ਥਾ, ਉਹਦੇ ਵਿੱਚ ਉਹਨੇ ਮੱਥਾ ਟੇਕਿਆ ਬਾਹਰ 'ਤੇ ਮੱਥਾ ਟੇਕ ਕੇ ਚੱਲ ਪਿਆ। ਨਾ ਜੋ ਉਹਨੇ ਮੰਨਤ ਮੰਨੀ ਦੀ ਉਹ ਪੂਰੀ ਕਰੀ। ਉਹ ਉਰੇ 'ਤੇ ਜਾਣ ਲੱਗਿਆ ਤਾਂ ਉਹਨਾਂ ਨੂੰ ਬਾਬਾ ਜੀ ਨੇ ਦਰਸ਼ਨ ਦੇ ਰਸਤੇ ਦੇ ਵਿੱਚ ਕਿ ਭਗਤਾ ਤੂੰ ਚੱਲਿਆ ਵਾਪਸ? ਕਹੇ ਹਾਂ ਜੀ, ਮੈਂ ਮੱਥਾ ਟੇਕ ਲਿਆ, ਵੀ ਮੈਨੂੰ ਕੁਛ ਦਿਖਿਆ ਨਹੀਂ ਹੈ, ਵੀ ਮੈਂ ਜਾ ਰਿਹਾ। ਉਹ ਕਹਿੰਦਾ ਵੀ ਤੇਰੇ ਜਿਹੜਾ ਉਸ ਟਾਈਮ ਕਾਰੋਬਾਰ ਦਾ ਜਹਾਜ਼ ਤਾਂ ਸਮੁੰਦਰ ਦੇ ਵਿੱਚ ਜਾ ਰਿਹਾ, ਉਹਨੂੰ ਮੈਂ ਬੰਨੇ ਲਾਇਆ, ਸਿਰੇ ਲਾਇਆ, ਔਰ ਤੂੰ ਅੱਜ ਇਸ ਤਰ੍ਹਾਂ ਹੀ ਜਾ ਰਿਹਾ। ਉਹਨਾਂ ਨੇ ਜਦ ਆਪਣੇ ਕੱਪੜੇ ਖੋਲ੍ਹੇ ਬਾਬਾ ਜੀ ਨੇ, ਤਾਂ ਉਹਨਾਂ ਦੇ ਪਿੱਠ ਦੇ ਉੱਪਰ ਉਸ ਟਾਈਮ ਵੀ ਨਿਸ਼ਾਨ ਤੇ ਜੋ ਜਹਾਜ਼ ਦੇ ਉਸ ਟਾਈਮ ਨੀਚੇ ਉਹਨਾਂ ਨੇ ਧੱਕਾ ਲਾਇਆ, ਕੁਛ ਵੀ ਕਰਿਆ, ਤਾਂ ਉਸੇ ਟਾਈਮ ਉਹ ਪੈਰਾਂ 'ਮਾ ਗਿਰ ਗਿਆ। ਤਾਂ ਦੁਬਾਰਾ ਉਰੇ ਆ ਕੇ ਉਹਨਾਂ ਨੇ ਕਿਹਾ ਵੀ ਮੈਨੂੰ ਸੇਵਾ ਲਾਓ। ਕਹਿੰਦੇ ਵੀ ਸਰੋਵਰ ਜਿਹੜਾ ਹੈ ਇਹਨੂੰ ਪੱਕਾ ਕਰਨਾ, ਔਰ ਪੱਕਾ ਕਰਨੇ ਦੇ ਬਾਅਦ ਤੇਰੇ ਨਾਂ 'ਤੇ ਡੇਰਾ ਚੱਲੂਗਾ। ਗੁਸਾਈ ਉਹਦਾ ਗੋਤ ਤਾਂ ਨਾਲਾਗੜ੍ਹ ਦੇ ਪੰਡਤਾਂ ਦਾ ਬੰਦਾ ਥਾ ਉਹ ਗੁਸਾਈ, ਉਹਦੇ ਨਾਂ 'ਤੇ ਇਹ ਡੇਰਾ ਚੱਲਿਆ। ਔਰ ਇਹਦੇ ਬਾਬਾ ਫਰੀਦ ਜੀ ਨੇ ਵੀ ਉਰੇ ਤਪੱਸਿਆ ਕਰੀ ਕਾਫੀ ਸਾਲ, ਲਗਭਗ ਉਹਨਾਂ ਨੇ ਗਿਆਰਾਂ ਸਾਲ ਉਰੇ ਤਪੱਸਿਆ ਕਰੀ।
ਜੀ
ਉਰੇ ਦੇ ਬਾਅਦ ਬਾਬਾ ਉਹ ਫਰੀਦ ਜੀ ਫਰੀਦਕੋਟ ਗਏ, ਉੱਥੇ ਫਿਰ ਫਰੀਦਕੋਟ ਦਾ ਨਾਂ ਜਿਹੜਾ ਹੈ ਬਾਬਾ ਫਰੀਦ ਦੇ ਨਾਂ 'ਤੇ ਪਿਆ। ਜਿਹੜਾ ਕੱਲ੍ਹ ਨੂੰ ਭਾਦੋ ਦੀ ਦੂਤ ਦਾ ਮੇਲਾ ਭਰਿਆ ਜਾਂਦਾ ਹੈ, ਇਹ ਬਾਬਾ ਜੀ ਨੇ ਜਿਉਂਦਿਆਂ ਨੇ ਜਿਹੜੇ ਸਮਾਧੀ ਲਈ ਤਲੋ ਦੀ, ਉਹਨਾਂ ਦੇ ਨਾਂ ਦਾ, ਬਾਬਾ ਅਰਜਨ ਜੀ ਦੇ ਨਾਂ ਦਾ ਮੇਲਾ ਹੈ। ਔਰ ਕੱਲ੍ਹ ਨੂੰ ਜੋ ਦੋ ਤਰ੍ਹਾਂ ਦਾ ਮੱਥਾ ਟਿਕਦਾ ਉਰੇ, ਇੱਕ ਬਾਬਾ ਫਰੀਦ ਦਾ ਅਤੇ ਇੱਕ ਬਾਬਾ ਗੁਸਾਈ ਵਾਲੇ ਦਾ।
ਜੀ।
ਬਾਬਾ ਝੜੀ ਵਾਲੇ ਦਾ ਮੱਥਾ ਇਹ ਟਿਕਦਾ। ਬਾਬਾ ਝੜੀ ਵਾਲੇ ਦਾ ਤਾਂ ਜਿਸ ਤਰ੍ਹਾਂ ਕਿਸੇ ਨੇ ਲੱਡੂ ਚੜ੍ਹਾਤੇ, ਫੁੱਲੀਆਂ ਚੜ੍ਹਾਤੇ, ਪਤਾਸੇ ਚੜ੍ਹਾਤੇ, ਪਰ ਬਾਬਾ ਫਰੀਦ ਦਾ ਜਿਹੜਾ ਮੱਥਾ ਤੁਸੀਂ ਦੇਖਦੇ ਹੋਵੋਗੇ, ਉਰੇ ਗੁੜ ਔਰ ਆਟਾ ਔਰ ਨਮਕ ਚੜ੍ਹਦਾ।
ਜੀ
ਕਈ ਬੰਦਿਆਂ ਦੀ ਸਰਦਾ ਵੀ ਝਾੜੂ ਵੀ ਚੜ੍ਹਾਉਂਦੇ ਆ।
ਜੀ।
ਉਹ ਜਦੋਂ ਚੜ੍ਹਦਾ, ਉਹ ਬਾਬਾ ਫਰੀਦ ਦਾ ਚੜ੍ਹਦਾ। ਔਰ ਜਿਹੜੇ ਸਾਡਾ ਬਾਹਰ ਪ੍ਰਾਚੀਨ ਡੇਰਾ ਦਾ ਧੂਣਾ ਹੈ, ਅੰਦਰ ਤੁਸੀਂ ਭੈਰੋਂ ਜੀ ਦੀ ਮੂਰਤੀ ਦੇਖਦੇ ਹੈ, ਉਹਦਾ ਨੀਚੇ ਜਿਹੜਾ ਪ੍ਰਾਚੀਨ ਡੇਰਾ ਦਾ ਆਪਣਾ ਧੂਣਾ ਹੈ, ਉੱਥੇ ਬਾਬਾ ਫਰੀਦ ਨੇ ਅਤੇ ਡੇਰਾ ਬਾਬਾ ਗੁਸਾਈਆਂ ਵਾਲੇ ਬਾਬਾ ਝੜੀ ਵਾਲਿਆਂ ਨੇ, ਜਿਹੜੇ ਸੁਨਹਿਰੀ ਵਾਲਾਂ ਵਾਲੇ ਹੈ ਔਰ ਛੋਟੇ ਕੱਦ ਵਾਲੇ ਹੈ, ਉਹ ਕਿਸੇ ਭਗਤਾਂ ਨੂੰ ਵਿਰਲਿਆਂ ਨੂੰ ਦਰਸ਼ਨ ਹੁੰਦੇ।
ਹਾਂਜੀ। ਜੀ। ਜੀ।
ਉਹ ਦਰਸ਼ਨ ਜਦ ਭਾਦੋਂ ਦੀ ਦੂਜ ਨੂੰ ਤਾਂ ਖਾਸ ਕਰਕੇ ਜ਼ਰੂਰ ਉਰੇ ਉਹ ਬਿਰਾਜਮਾਨ ਹੁੰਦੇ ਆ। ਵੈਸੇ ਤਾਂ ਹਰ ਟਾਈਮ ਹੀ ਰਹਿੰਦੇ, ਪਰ ਭਾਦੋਂ ਦੀ ਦੂਜ ਦੀ ਰਾਤ ਨੂੰ ਉਰੇ ਉਹਨਾਂ ਦੇ ਸਾਕਸ਼ਾਤ ਦਰਸ਼ਨ ਕਰੇ ਜਾਂਦੇ ਔਰ ਹੁੰਦੇ ਵੀ ਹੈ ਭਗਤਾਂ ਨੂੰ, ਇਹਨਾਂ ਦਾ ਉੱਪਰ ਸਾਨੂੰ ਵਿਸ਼ਵਾਸ ਵੀ ਹੈ। ਤਾਂ ਮੈਂ ਸਾਰੇ ਹੀ ਆਏ ਹੋਏ ਭਗਤਾਂ ਨੂੰ ਔਰ ਆਈ ਹੋਈ ਸੰਗਤ ਨੂੰ ਕੱਲ੍ਹ ਨੂੰ ਜੋ ਸਾਡਾ ਮੇਲਾ ਹੈ ਭਾਦੋਂ ਦੀ ਦੂਜ ਦਾ ਪੰਜ ਤਰੀਕ ਪੰਜ ਸਤੰਬਰ ਦਾ, ਮੈਂ ਸਾਰਿਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਦਿੰਦਾ ਔਰ ਤੁਹਾਨੂੰ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦਾ ਵੀ ਤੁਸੀਂ ਡੇਰੇ ਦੇ ਵਿੱਚ ਆ ਕੇ ਡੇਰੇ ਦੀ ਰੌਣਕ ਨੂੰ ਚਾਰ ਚੁ ਦੁੱਗ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਗੱਲ ਤੁਸੀਂ ਇਹ ਡੇਰੇ ਦੀ ਕਰਵਜ ਕਰੀ ਹੈ। ਵਾਹਿਗੁਰੂ ਬਾਬਾ ਝੜੀ ਵਾਲਾ ਤੁਹਾਨੂੰ ਵੀ ਚੜ੍ਹਦੀ ਕਲਾ ਰੱਖੇ। ਜੈ ਬਾਬਾ ਝੜੀ ਵਾਲੇ ਕੀ।